ਕੁਝ ਇਨਫੋਰਮੇਸ਼ਨ ਆ ਰਹੀ ਹੈ, ਦੇਸ਼ ਦੇ ਹੋਮ ਮਿਨਿਸਟਰ ਸ੍ਰੀਨਗਰ ਤੋਂ ਦਿੱਲੀ ਦੇ ਲਈ ਰਵਾਨਾ ਹੋ ਰਹੇ ਨੇ। ਵਾਇਆ ਚੌਪਰ, ਵਾਇਆ ਜਹਾਜ਼ ਉਹਨਾਂ ਨੇ ਦਿੱਲੀ ਕੁਝ ਘੰਟਿਆਂ 'ਚ ਲੈਂਡ ਕਰਨਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਦੇ ਫੁੱਲ ਜਿਹੜੇ ਹੈ ਉਹ ਭੇਟ ਕੀਤੇ ਜਾ ਰਹੇ ਨੇ। ਤਾਂ ਸਵਾਲ ਫੇਰ ਉਹੀ ਉੱਠਦਾ ਕਿ ਸ਼ਾਂਤੀ ਕਿਵੇਂ ਬਹਾਲ ਕੀਤੀ ਜਾਏਗੀ? ਦੇਸ਼ ਕਦ ਤੱਕ ਅਜਿਹੇ ਜ਼ਖਮ ਜਿਹੜੇ ਹੈ ਉਹ ਝੱਲੇਗਾ? ਜ਼ਖਮਾਂ ਦੀ ਤਾਬ ਹੈ ਜਿਹੜੀ ਬਹੁਤ ਭੈੜੀ ਹੁੰਦੀ ਹੈ। ਉਹਨਾਂ ਪਰਿਵਾਰਾਂ ਨੂੰ ਪੁੱਛਿਆ ਜਾ ਸਕਦਾ ਜਿਨ੍ਹਾਂ ਦਾ ਕੋਈ ਜੀ ਚਲਾ ਜਾਂਦਾ ਹੈ। ਸਭ ਤੋਂ ਵੱਡਾ ਪਾਪ ਹੈ ਮਾਰਨਾ ਕਿਸੇ ਨੂੰ, ਉਸ ਤੋਂ ਵੀ ਵੱਡਾ ਪਾਪ ਹੈ ਨਿਹੱਥੇ ਨੂੰ ਮਾਰਨਾ, ਉਸ ਤੋਂ ਵੀ ਵੱਡਾ ਪਾਪ ਹੈ ਕਿ ਜਿਸ ਦਾ ਕੋਈ ਕਸੂਰ ਹੀ ਨਹੀਂ ਹੈ ਉਸ ਨੂੰ ਮਾਰਨਾ। ਤਾਂ ਜੰਮੂ ਅਤੇ ਕਸ਼ਮੀਰ ਦੇ ਵਿੱਚ ਸਰਕਾਰ ਬਣੀ ਤਿੰਨ ਸੌ ਸੱਤਰ ਟੁੱਟਣ ਤੋਂ ਬਾਅਦ, ਕੇਂਦਰੀ ਜਾਂਚ ਏਜੰਸੀਆਂ ਤੇ ਸਰਕਾਰ ਦਾ ਇੱਕ ਕੋਲੈਬੋਰੇਸ਼ਨ ਨਾਲ ਕੰਮ ਚੱਲ ਰਿਹਾ ਹੈ ਕਿ ਕਾਨੂੰਨ ਅਤੇ ਵਿਵਸਥਾ ਨੂੰ ਕਿਵੇਂ ਮੇਨਟੇਨ ਕੀਤਾ ਜਾਣਾ ਹੈ, ਪਰ ਆਮ ਲੋਕਾਂ ਨੂੰ ਟਾਰਗੇਟ ਕੀਤਾ ਜਾਣਾ। ਸਵਾਲ ਇਹ ਵੀ ਉੱਠਦੇ ਨੇ ਕਿ ਇਹ ਪ੍ਰੀ ਪਲਾਨਡ ਅਟੈਕ ਸੀ। ਸਵਾਲ ਇਹ ਵੀ ਉੱਠਦੇ ਨੇ ਕਿ ਜਦੋਂ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਸਾਊਦੀ ਅਰਬ ਦੇ ਵਿੱਚ ਦੇਸ਼ ਅਤੇ ਸਾਊਦੀ ਅਰਬ ਦੇ ਹੋਰ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਨੇ, ਉਸ ਵੇਲੇ ਅਟੈਕ ਹੋਣਾ ਜਿਸ ਵੇਲੇ J D Vance deputy vice president ਦਾ ਅਸੀਂ ਜ਼ਿਕਰ ਕੀਤਾ ਕਿ ਕਿਵੇਂ ਯੂ ਐਸ ਦੇ ਲੋਕ ਜਿਨ੍ਹਾਂ ਨੂੰ ਲੈ ਕੇ ਵੱਡੀ ਚਰਚਾ ਹੋ ਰਹੀ ਹੈ ਉਹ ਦੇਸ਼ ਆਏ ਹੋਏ ਨੇ। ਤਾਂ Vice President of United States ਦਾ ਅਸੀਂ ਜ਼ਿਕਰ ਕੀਤਾ, ਦੇਸ਼ ਦੇ ਪ੍ਰਾਈਮ ਮਿਨਿਸਟਰ ਦਾ ਅਸੀਂ ਜ਼ਿਕਰ ਕੀਤਾ। ਇਹ ਗੱਲਾਂ ਨੋਟ ਕਰਨ ਵਾਲੀਆਂ ਹਨ, ਇਹ ਗੱਲਾਂ ਕੋਈ ਆਮ ਨਹੀਂ ਹਨ ਕਿ ਛੱਬੀ ਲੋਕਾਂ ਨੂੰ ਮਾਰ ਦਿੱਤਾ ਗਿਆ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਜਿਹੜੇ ਆਮ ਸਿਵਲੀਅਨ ਸਨ। ਆਵਾਮ ਦੇ ਵਿੱਚ ਤਾਂ ਗੁੱਸਾ ਹੋਏਗਾ ਹੀ ਹੋਏਗਾ, ਪਰ ਜਵਾਬ ਕਿਸ ਕਦਰ ਦਿੱਤਾ ਜਾਏਗਾ? ਪਰਿਵਾਰਾਂ ਦੇ ਨਾਲ ਹਮਦਰਦੀ ਜ਼ਰੂਰ ਹੈ ਸਰ, ਪਰ ਕੀ ਇਸ ਹਮਦਰਦੀ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਕਦੇ ਵਾਪਸ ਮੋੜ ਕੇ ਲਿਆਂਦੇ ਜਾ ਸਕਦੇ ਹੈ? ਨਹੀਂ ਲਿਆਂਦੇ ਜਾ ਸਕਦੇ। ਦੇਸ਼ ਅਮਨ ਸ਼ਾਂਤੀ ਚਾਹੁੰਦਾ ਹੈ। ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਦੀ ਥਾਂ ਕਿੱਥੇ ਹੋਣੀ ਚਾਹੀਦੀ ਹੈ ਇਹ ਦੇਸ਼ ਜਾਣਦਾ ਹੈ, ਇਹ ਏਜੰਸੀਜ਼ ਜਾਣਦੀਆਂ ਨੇ, ਦੇਸ਼ ਦੇ ਵਜ਼ੀਰ ਆਜ਼ਮ ਵੀ ਜਾਣਦੇ ਹੈ। ਪਰ ਕਦ ਤੱਕ ਦੇਸ਼ ਤੇ ਅਟੈਂਪਟ ਹੁੰਦੇ ਰਹਿਣਗੇ? ਇਹਨਾਂ ਗੱਲਾਂ ਤੇ ਗੌਰ ਜ਼ਰੂਰ ਕਰਨੀ ਪਏਗੀ, ਜਵਾਬ ਦੇਣਾ ਹੀ ਪਏਗਾ। ਬਹੁਤ ਜਲਦ ਦੇਸ਼ ਜਵਾਬ ਦੇਗਾ, ਕਿਸ ਕਦਰ ਦੇਗਾ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਅਜਿਹੀਆਂ ਤਸਵੀਰਾਂ ਮਨ ਨੂੰ ਝੰਜੋੜ ਦਿੰਦੀਆਂ ਨੇ ਕਿ ਕਿਵੇਂ ਕਾਇਰਾਨਾ ਪੂਰਵਕ ਅਟੈਕ ਹੋਇਆ। ਕੋਈ ਬੰਦਾ ਧਰਮੀ ਹੈ, ਨਿਹੱਥੇ ਤੇ ਵਾਰ ਨਹੀਂ ਕਰ ਸਕਦਾ ਜਿਹਦੇ ਹੱਥ ਵਸ ਕੁਝ ਹੈ ਹੀ ਨਹੀਂ ਹੈ।
ਧਰਮੀ ਕਦੇ ਅੱਤਵਾਦੀ ਨਹੀਂ ਹੋ ਸਕਦਾ, ਅੱਤਵਾਦੀ ਕਦੇ ਧਰਮੀ ਨਹੀਂ ਹੋ ਸਕਦਾ। ਇਹਨਾਂ ਚੀਜ਼ਾਂ ਦਾ ਮਤਲਬ ਇਹ ਸਮਝਿਆ ਜਾਏ ਕਿ ਇੱਕ ਮਿਆਨ 'ਚ ਦੋ ਕਿਰਪਾਨਾਂ ਨਹੀਂ ਪੈ ਸਕਦੀਆਂ। ਸੁਰੱਖਿਆ ਏਜੰਸੀਜ਼, ਇੰਟੈਲੀਜੈਂਸ ਲਗਾਤਾਰ ਐਕਟਿਵ ਹੈ, ਬਟ ਬਹੁਤ ਵੱਡਾ ਡੈਮੇਜ ਹੋਇਆ। ਡੈਮੇਜ ਤੋਂ ਪਹਿਲਾਂ ਕਾਊਂਟਰ ਇੰਟੈਲੀਜੈਂਸ ਦੇ ਹੱਥ ਇਹ ਗੱਲ ਕਿਉਂ ਨਹੀਂ ਲੱਗੀ? ਕੀ ਰੀਜ਼ਨ ਸੀ? ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਸਿਵਲੀਅਨਸ, ਆਮ ਸੈਲਾਨੀ ਪਹੁੰਚੇ ਹੋਏ ਸੀ, ਉੱਥੇ ਸੁਰੱਖਿਆ ਦੇ ਹਾਲਾਤ ਕਿਹੋ ਜਿਹੇ ਸੀ? ਜੰਮੂ ਕਸ਼ਮੀਰ ਦੀ ਸਰਕਾਰ ਕੀ ਕਰ ਰਹੀ ਸੀ? ਅਬਦੁੱਲਾ ਸਾਹਿਬ ਕੀ ਕਰ ਰਹੇ ਸੀ? ਇਹ ਬਹੁਤ ਵੱਡੇ ਸਵਾਲ ਹੁੰਦੇ ਨੇ। ਏਜੰਸੀਜ਼ ਕੀ ਕਰ ਰਹੀਆਂ ਸੀ? ਬਹੁਤ ਵੱਡੇ ਸਵਾਲ ਹੁੰਦੇ। ਸੁਰੱਖਿਆ ਤੇ ਇੰਟੈਲੀਜੈਂਸ ਏਜੰਸੀਜ਼ ਦਾ ਇੱਕ ਬਹੁਤ ਵੱਡਾ ਮਿਲਵਰਤਨ ਹੁੰਦਾ ਹੈ। ਇਸ ਤਰੀਕੇ ਦੇ ਨਾਲ ਏਜੰਸੀਜ਼ ਕੰਮ ਕਰਦੀਆਂ ਨੇ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ। ਇਸ ਹਮਲੇ ਤੋਂ ਬਾਅਦ ਦੇਸ਼ ਗਮ ਦੇ ਮਾਹੌਲ ਦੇ ਵਿੱਚ ਹੈ ਕਿ ਇੱਕ ਪਾਸੇ ਦੇਸ਼, ਦੂਜੇ ਪਾਸੇ ਉਹ ਪਰਿਵਾਰ ਜਿਨ੍ਹਾਂ ਦੇ ਪਰਿਵਾਰਕ ਜੀ ਇਸ ਜਹਾਨ ਤੋਂ ਰੁਖਸਤ ਹੋ ਗਏ, ਹਮੇਸ਼ਾ ਲਈ ਅਲਵਿਦਾ ਕਹਿ ਗਏ, ਜਿਨ੍ਹਾਂ ਦੇ ਲਈ ਇਹ ਆਖਰੀ ਯਾਤਰਾ ਸਾਬਤ ਹੋ ਗਿਆ। ਉਹ ਕਿਹਨੂੰ ਕਹਿਣਗੇ? ਕਿਹਦੇ ਕੋਲ ਦਰਦ ਜਾ ਕੇ ਰੋਣਗੇ? ਹਾਲਾਂਕਿ ਵੱਖ-ਵੱਖ ਸਰਕਾਰਾਂ ਦਾ ਮੈਂ ਜ਼ਿਕਰ ਕਰ ਰਿਹਾ। ਜੰਮੂ ਕਸ਼ਮੀਰ ਸਰਕਾਰ ਨੇ ਦਸ ਲੱਖ ਦਾ ਐਲਾਨ ਕੀਤਾ, ਮਹਾਰਾਸ਼ਟਰ ਦੀ ਸਰਕਾਰ ਨੇ ਪੰਜ ਲੱਖ ਰੁਪਏ ਦਾ ਐਲਾਨ ਕੀਤਾ ਹੈ। ਅਲਰਟ ਤੇ ਪੂਰਾ ਦੇਸ਼ ਹੈ। ਤਾਂ ਦੂਜੇ ਪਾਸੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਜੈਪੁਰ ਸਿਟੀ ਪੈਲਸ ਦਾ ਦੌਰਾ ਸੀ ਜਿਹੜਾ, ਉਸ ਨੂੰ ਲੈ ਕੇ ਵੀ ਵੱਡੀਆਂ ਖਬਰਾਂ ਆਈਆਂ ਕਿ ਦੇਸ਼ ਵਿੱਚ ਦੋ ਸ਼ਖਸੀਅਤਾਂ ਤੇ ਵੱਡੀ ਚਰਚਾ ਹੋ ਰਹੀ ਸੀ, ਜੇਡੀ ਵੈਂਸ ਉਪ ਰਾਸ਼ਟਰਪਤੀ ਆਫ ਯੂਨਾਈਟਿਡ ਸਟੇਟਸ, ਦੂਜੀ ਵੱਡੀ ਚਰਚਾ ਹੋ ਰਹੀ ਸੀ ਦੇਸ਼ ਦੇ ਵਜ਼ੀਰ ਆਜ਼ਮ ਨਰਿੰਦਰ ਮੋਦੀ। ਇੱਕ ਸ਼ਖਸੀਅਤ ਦੇਸ਼ ਵਿੱਚ ਆਈ ਹੋਈ ਸੀ, ਇੱਕ ਸ਼ਖਸੀਅਤ ਦੇਸ਼ ਤੋਂ ਬਾਹਰ ਸਾਊਦੀ ਅਰਬ ਦੇ ਵਿੱਚ ਭਾਰਤ ਦੇਸ਼ ਅਤੇ ਸਾਊਦੀ ਅਰਬ ਦੇ ਸਬੰਧਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੀ ਸੀ। ਉਸ ਵੇਲੇ ਆਵਾਮ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਲੋਕਾਂ ਨੂੰ ਟਾਰਗੇਟ ਕੀਤਾ ਗਿਆ। ਮਨਸ਼ਾ ਕੀ ਸੀ? ਇਹ ਲੋਕ ਨੰਗੇ ਚਿੱਟੇ ਹੋਣੇ ਚਾਹੀਦੇ ਆ, ਆਮ ਲੋਕਾਂ ਨੂੰ ਮਾਰ ਕੇ ਕੋਈ ਸੁੱਖ ਦੀ ਨੀਂਦ ਨਹੀਂ ਸੋ ਸਕਦਾ। ਇਹ ਕੁਦਰਤ ਦਾ ਵੀ ਨਿਜ਼ਮ ਹੈ, ਇਹ ਦੁਨੀਆ ਦੇ ਸਿਧਾਂਤ ਦਾ ਨਿਜ਼ਮ ਹੈ ਕਿ ਕਿਸੇ ਦੀ ਤੁਸੀਂ ਜਾਨ ਲੈ ਲਈ, ਤੁਹਾਨੂੰ ਨੀਂਦ ਆ ਹੀ ਨਹੀਂ ਸਕਦੀ। ਤੁਸੀਂ ਕੌਨਸ਼ੀਅਸਲੀ, ਸਬਕੌਨਸ਼ੀਅਸਲੀ ਇੰਨੇ ਪਾਪ ਦੇ ਵਿੱਚ ਘਿਰ ਜਾਓਗੇ, ਕਿਉਂਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪ ਮਹਾਬਲੀ ਹੁੰਦਾ ਕਿਸੇ ਪਾਪੀ ਨੂੰ ਮਾਰਨ ਦੇ ਲਈ, ਕੋਈ ਮਾਰੇ ਕੋਈ ਨਾ ਮਾਰੇ, ਜੋ ਉਸਨੇ ਪਾਪ ਕੀਤਾ ਉਹ ਕੁਦਰਤ ਨੇ ਵੀ ਦੰਡ ਦੇਣਾ ਹੁੰਦਾ ਹੈ। ਹਾਂ, ਦੇਸ਼ ਦੇ ਵਿੱਚ ਸਿਸਟਮ ਹੈ, ਲੋਕਤੰਤਰਿਕ ਦੇਸ਼ ਹੈ, ਏਜੰਸੀਜ਼ ਇੱਥੇ ਕੰਮ ਕਰਦੀਆਂ ਨੇ।
It is because of him that the world is still surviving. And we should all be proud of him in every way. In every way.
ਅੰਦਰੋਂ ਉਹ ਦਰਦ ਦੀ ਚੀਜ਼ ਇਸ ਨੂੰ ਮਹਿਸੂਸ ਉਹੀ ਲੋਕ ਕਰ ਸਕਦੇ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਅੱਜ ਇਸ ਜਹਾਨ ਤੋਂ ਰੁਖਸਤ ਹੋ ਗਏ, ਅਲਵਿਦਾ ਹਮੇਸ਼ਾ ਦੀ ਕਹਿ ਗਏ। ਪਰ ਇਸ ਦਰਦ ਨੂੰ ਪਹਿਚਾਨਣਾ ਪਏਗਾ ਕਿ ਇਹ ਦਰਦ ਕਦ ਤੱਕ ਦੇਸ਼ ਝੱਲੇਗਾ। ਇਹ ਕਿਸੇ ਪਰਿਵਾਰ ਦਾ ਦਰਦ ਨਹੀਂ ਹੈ, ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਦਰਦ ਨਹੀਂ ਹੈ, ਪੂਰੇ ਮੁਲਕ ਦਾ ਦਰਦ ਹੈ। ਮੁਲਕ ਅਮਨ ਚੈਨ ਪਸੰਦ ਲੋਕ ਨੇ ਸਾਡੇ ਮੁਲਕ ਦੇ। ਆਮ ਸਿਵਲੀਅਨਸ ਨੂੰ ਕੋਈ ਟਾਰਗੇਟ ਕਰੇ, ਬਖਸ਼ਿਆ ਨਹੀਂ ਜਾਣਾ ਚਾਹੀਦਾ।